NAWANSHAHR ਦੇ ਵਿੱਚ ਇਹ ਜੋ ਟਰੈਕਟਰਾਂ ਦਾ ਆਪ ਇਕੱਠ ਵੇਖਦੇ ਪਏ ਹੋ ਠਾਠਾ ਮਾਰਦਾ, ਇਹ ਇਕੱਠ ਸਰਕਾਰ ਦੀ ਲੈਂਡ ਪੂਲਿੰਗ ਪਾਲਿਸੀ ਦੇ ਵਿਰੋਧ ਦੇ ਵਿੱਚ NAWANSHAHR ਦੇ ਵਿੱਚ ਆਪ ਮੁਹਾਰੇ ਪਿੰਡਾਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਤੇ ਜਥੇਬੰਦੀਆਂ ਦੇ ਨਾਲ ਨਾਲ ਸਮਾਜ ਸੇਵੀ ਵੀ ਪਹੁੰਚੇ ਨੇ। ਲੈਂਡ ਪੂਲਿੰਗ ਪਾਲਿਸੀ ਦੇ ਵਰਖਲਾਫ ਅੱਜ NAWANSHAHR ਦੇ ਵਿੱਚ ਵੱਡਾ ਟਰੈਕਟਰਾਂ ਨੂੰ ਲੈ ਕੇ ਰੋਡ ਸ਼ੋਅ ਕੀਤਾ ਗਿਆ। ਕਿਸਾਨਾਂ ਦੇ ਵੱਲੋਂ ਭਰਵਾਂ ਹੁੰਗਾਰਾ ਮਾਰਿਆ ਗਿਆ। ਉਹਨਾਂ ਨੇ ਇਹ ਗੱਲ ਵੀ ਕਹੀ ਕਿ ਜ਼ਿਮੀਂਦਾਰਾਂ ਦੇ ਨਾਲ ਕਿਸੇ ਤਰ੍ਹਾਂ ਦੀ ਵੀ ਧੱਕੇਸ਼ਾਹੀ ਨਹੀਂ ਹੋਣ ਦਿੱਤੀ ਜਾਵੇਗੀ। NAWANSHAHR ਦੇ ਵਿੱਚ ਬਹੁਤ ਵੱਡਾ ਰੋਸ ਪ੍ਰਦਰਸ਼ਨ ਕੀਤਾ ਗਿਆ। ਸਿੱਧੀਆਂ ਤਸਵੀਰਾਂ ਆਪ ਜੀ ਦੇ ਨਾਲ ਟਰੈਕਟਰ ਦੀਆਂ ਦਿਖਾਉਣ ਜਾ ਰਹੇ ਹਾਂ। ਇਹ ਜੋ ਟਰੈਕਟਰ ਆਪ ਵੇਖਦੇ ਹੋ, ਇਹ ਰੋਡ ਸ਼ੋਅ NAWANSHAHR ਦਾ ਆਪ ਜੀ ਨੂੰ ਦਿਖਾਉਂਦੇ ਪਏ ਹਾਂ। ਲੈਂਡ ਪੂਲਿੰਗ ਸਕੀਮ ਦੇ ਵਰਖਲਾਫ ਅੱਜ।